ਹੈਲੋ।
ਹੈਲੋ।
ਭਾਈ ਹਰਨੇਕ ਸਿੰਘ ਬੋਲਦਾ ਮੈਂ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਤੋਂ।
ਕਿੱਥੋਂ ਜੀ?
ਪ੍ਰਧਾਨ ਬੋਲ ਰਿਹਾ ਗੁਰੂ ਘਰ ਦਾ। ਹੁਣ ਹੁਣ ਮੈਂ ਕਿੱਥੋਂ ਹੋ ਗਿਆ ਜੀ, ਤੁਸੀਂ ਦੱਸੋ ਆਹ ਕੀ ਕੋਈ ਮਤਲਬ, ਇਹ ਕੋਈ ਮਤਲਬ ਹੈ ਤੁਹਾਡਾ ਜੀ, ਦੱਸੋ।
ਅੱਛਾ ਅੱਛਾ। ਨਹੀਂ ਜੀ, ਪਤਾ ਨਹੀਂ ਸੀ ਨਾ ਵੀ ਤੁਸੀਂ ਫੋਨ ਹੋਣਾ ਆਇਆ।
ਅੱਛਾ, ਤੇ ਕੀ ਕੀ ਇਹ ਕੀ ਕਰਦਾ ਫਿਰਦਾ ਹੈ ਬਾਬਾ ਅੱਜ ਕੱਲ੍ਹ, ਦੱਸੋ ਤੁਸੀਂ?
ਹਾਂਜੀ, ਦੱਸੋ। ਕੀ ਕਰਤਾ ਇਹਨਾਂ ਨੇ?
ਇਹਨੂੰ ਪੁੱਛੋ ਇਸ ਨੂੰ ਕੀ ਹਾਲ ਕੀਤਾ ਇਹਨੇ ਪੂਰੇ ਇੱਧਰ ਜਿਹੜੇ ਕਮਰਾ ਤੁਹਾਨੂੰ ਦਿੱਤਾ ਹੋਇਆ ਉਸ ਕੰਧਾਂ ਦਾ ਕੀ ਹਾਲ ਕੀਤਾ, ਇਹ ਹੱਥ ਨਾਲ ਸਾਰਾ ਕੁਝ ਕਰੀ ਜਾਂਦਾ ਉੱਥੇ। ਇਹ ਮਤਲਬ ਹੈ ਕੋਈ, ਇਹ ਦੱਸੋ।
ਨਹੀਂ ਜੀ, ਕੁਛ ਨਹੀਂ ਕੀਤਾ ਇਹਨਾਂ ਨੇ ਤਾਂ।
ਕੁਛ ਨਹੀਂ ਕੀਤਾ ਨਹੀਂ ਜੀ, ਮੈਂ ਕਰਦਾ ਪਿੰਡ ਦੀ ਪੰਚਾਇਤ ਇਕੱਠੀ ਤੇ ਮੈਂ ਅਸੀਂ ਦਸ ਬੰਦੇ ਆਉਂਦੇ ਗੁਰੂ ਘਰ ਦੇ ਵਿੱਚ ਤੇ ਅਸੀਂ ਫੋਟੋਆਂ ਖਿੱਚਾਂਗੇ। ਸਾਡੇ ਕੋਲ ਬਕਾਇਦਾ ਵੀਡੀਓ ਹੈ, ਸਾਡੇ ਕੋਲ ਸਭ ਕੁਛ ਹੈ। ਤੇ ਗੁਰੂ ਘਰ ਦੀਆਂ ਕੰਧਾਂ ਦੇ ਵਿੱਚ ਦੇਖੋ ਇਹਨਾਂ ਨੇ ਹੱਥ ਨਾਲ ਕਰ ਕਰਕੇ ਹੱਥ ਰੱਸੀ ਤੇ ਬੰਦੇ ਨੇ ਕੰਧਾਂ ਖਰਾਬ ਕਰ ਰੱਖੀਆਂ।
ਨਹੀਂ ਜੀ, ਇਹਨਾਂ ਨੂੰ ਕੀ ਲੋੜ ਪਈ ਹੱਥ ਨਾਲ ਕਰਨ ਦੀ ਜੀ? ਏਦਾਂ ਥੋੜੀ ਕੁਛ ਕਰਦੇ, ਗੁਰੂ ਘਰ ਦੀ ਸੇਵਾ ਕਰਦੇ ਆ, ਤੁਸੀਂ ਇਲਜ਼ਾਮ ਲਾ ਰਹੇ ਐਵੇਂ।
ਜੇ ਇਲਜ਼ਾਮ ਲਗਾਏ, ਦੇਖੋ ਜੀ, ਇੰਨੇ ਭੋਲੇ ਤਾਂ ਅਸੀਂ ਵੀ ਹੈ ਨਹੀਂ ਗੇ ਵੀ ਇਲਜ਼ਾਮ ਲਗਾਈਏ ਅਸੀਂ। ਦੇਖੋ, ਸਭ ਕੁਛ ਅੱਖਾਂ ਦੇ ਸਾਹਮਣੇ ਹੋਇਆ। ਸਾਡੇ ਇੱਕ ਸੇਵਾਦਾਰ ਨੇ ਇਹਨੂੰ ਸਭ ਕੁਛ ਕਰਦੇ ਹੋਏ ਉੱਥੇ ਫੜਿਆ ਤੇ ਤੁਸੀਂ ਚਾਹੇ ਮੰਨੋ ਚਾਹੇ ਨਾ ਮੰਨੋ, ਜੇ ਪਿੰਡ ਦੀ ਪੰਚਾਇਤ ਆਊਗੀ ਉਹ ਆਪੇ ਇਹ ਸਭ ਕੁਛ ਕਰੂਗੀ।
ਹਮ।
ਤੇ ਤੁਸੀਂ ਆਪਦਾ ਜਲਦੀ ਜਲਦੀ ਇੱਥੋਂ ਖਾਲੀ ਕਰੋ ਤੇ ਜਾਓ ਇੱਥੋਂ।
ਨਹੀਂ ਜੀ, ਪੰਚਾਇਤ ਦੀ ਲੋੜ ਨਹੀਂ, ਬਾਕੀ ਇਹ ਇਹਨਾਂ ਦਾ ਏਦਾਂ ਦਾ ਕੁਛ ਨਹੀਂ ਕੀਤਾ, ਤੁਸੀਂ ਐਵੇਂ ਗਲਤਫਹਿਮੀ ਚ ਹੋ।
ਐ ਨਹੀਂ ਨਹੀਂ ਜੀ, ਖਾਲੀ ਕਰੋ ਤੇ ਇੱਥੋਂ ਡੰਡੀ ਰਗੜੋ ਜੀ, ਫਿਰ ਐਂ ਤਾਂ ਕੰਮ ਨਹੀਂ ਕਰਨਾ ਜੀ। ਬਾਅਦ ਤੁਸੀਂ ਮਿੰਨਤਾਂ
ਐਵੇਂ ਕਿਵੇਂ ਖਾਲੀ ਕਰ ਰਹੇ? ਐਂ ਥੋੜੀ ਨਾ ਹੁੰਦਾ ਖਾਲੀ ਇੱਕਦਮ।
ਤੁਸੀਂ ਤੁਸੀਂ ਮਿੰਨਤਾਂ ਕਰਦੇ ਹੋ ਬਾਅਦ 'ਚ ਜੀ ਕਿ ਸਾਡੇ ਐਂ ਹੋ ਜਾਊਗਾ, ਸਾਡੇ ਸਾਡੇ ਬੱਚੇ ਛੋ ਹੋ ਗਏ, ਛੋਟੇ ਹੈ, ਵੱਡੇ ਹੈ, ਇਹ ਹੈ, ਉਹ ਹੈ, ਫਿਰ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਹੋ। ਪਹਿਲਾਂ ਤੁਸੀਂ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇੱਧਰ ਇੱਧਰ
ਨਹੀਂ ਜੀ, ਕੁਛ ਨਹੀਂ ਕੀਤਾ ਜੀ ਏਦਾਂ ਦਾ, ਵੈਸੇ ਹੀ ਕਿਸੇ ਨੇ ਕਹਿਤਾ ਹੋਣਾ ਉਠਾਉਣ ਮਾਰਿਆਂ ਨੇ, ਹੋਰ ਕੋਈ ਇਹੋ ਜਿਹੀ ਗੱਲ ਹੀ ਨਹੀਂ ਗੀ।
ਇੱਕ ਅੱਛਾ ਇਹ ਤੇ ਤੁਹਾਡਾ ਕੀ WhatsApp number ਫਿਰ ਆਹੀ ਹੈ ਜੀ?
ਹਾਂਜੀ।
ਤੇ ਵੀਡੀਓ ਕਾਲ ਕਰੋਗੇ ਮੈਨੂੰ ਤੁਸੀਂ?
ਨਹੀਂ ਜੀ ਨਹੀਂ, ਕਾਹਦੇ ਲਈ?
ਨਹੀਂ, ਕਰ ਲਓ ਤੁਸੀਂ। ਜੇ ਮੰਨ ਲਓ ਉਹ ਇਹ ਕੁਛ ਕਰ ਸਕਦਾ ਫਿਰ ਤੂੰ ਕਿਉਂ ਨਹੀਂ ਕਰ ਸਕਦੀ, ਦੱਸੋ?
ਨਾ ਜੀ, ਮੈਂ ਏਦਾਂ ਦਾ ਕੁਛ ਨਹੀਂ ਕਰਦੀ, ਮੈਂ ਗੁਰੂ ਘਰ ਦੀ ਸੇਵਾ ਕਰਦੇ, ਅਸੀਂ ਏਦਾਂ ਥੋੜੀ ਕੁਛ ਕਰਾਂਗੇ।
ਨਹੀਂ, ਜੇ ਉਹ ਉਹ ਗੁਰੂ ਘਰ ਦੇ ਵਿੱਚ ਰਹਿ ਕੇ ਇੱਦਾਂ ਕੁਛ ਕਰ ਸਕਦਾ ਤੇ ਤੈਨੂੰ ਕਰਨ ਨੂੰ ਤੇਰੇ ਦੱਸ ਕੀ ਹੋਇਆ ਫਿਰ, ਦੱਸੋ?
ਨਹੀਂ ਨਹੀਂ, ਉਹ ਕੁਛ ਨਹੀਂ ਕਰਦੇ, ਵੈਸੇ ਹੀ ਕਿਸੇ ਨੇ ਕਹਿਤਾ ਹੋਣਾ।
ਨਹੀਂ, ਤੂੰ ਸੋਹਣੀ ਹੈ, ਸੁਨੱਖੀ ਹੈ ਤੇ ਮੈਂ ਵੀ ਜਵਾਨ ਹੈ, ਤੇ ਦੱਸੋ ਫਿਰ ਦਿੱਕਤ ਕਿੱਥੇ ਹੈ, ਦੱਸੋ?
ਨਹੀਂ ਨਹੀਂ, ਐ ਐ ਥੋੜੀ ਨਾ ਹੁੰਦਾ, ਹੁਣ ਬੱਚੇ ਵੱਡੇ ਹੋ ਗਏ ਆ, ਏਦਾਂ ਥੋੜੀ ਨਾ ਹੁੰਦਾ।
ਅੱਛਾ, ਜੇ ਬੱਚੇ ਵੱਡੇ, ਜੇ ਬੱਚੇ ਛੋਟੇ ਹੁੰਦੇ ਫਿਰ ਤੁਸੀਂ ਕਰ ਲੈਣਾ ਸੀ।
ਨਹੀਂ ਨਹੀਂ, ਉਹ ਤੋਂ ਨਹੀਂ ਹੁੰਦਾ ਨਾ, ਅਸੀਂ ਗੁਰੂ ਘਰ ਦੀ ਸੇਵਾ ਕਰਦੇ ਆ, ਥੋੜੀ ਨਾ ਕੁਛ ਕਰਦੇ ਆ।
ਆਪਾਂ ਗੁਰੂ ਘਰ 'ਚ ਕਰਨਾ ਹੀ ਨਹੀਂ, ਆਪਾਂ ਬਾਹਰ ਉੱਧਰ ਚੱਲ ਜਾਵਾਂਗੇ, ਉੱਥੇ ਫਰੀਦਕੋਟ ਚੱਲ ਜਾਂਗੇ, ਉੱਥੇ ਆਪਾਂ ਕਮਰਾ ਲੈ ਲਾਂਗੇ ਹੋਟਲ ਦੇ ਵਿੱਚ, ਉੱਥੇ ਕਰ ਲਵਾਂਗੇ। ਇਹ ਜ਼ਰੂਰੀ ਥੋੜ੍ਹੀ ਗੁਰੂ ਘਰ ਦੇ ਵਿੱਚ ਥੋੜ੍ਹੀ।
ਨਹੀਂ ਜੀ, ਤੁਸੀਂ ਥੋੜਾ ਸੋਚ ਸਮਝ ਕੇ ਬੋਲੋ, ਤੁਸੀਂ ਕੀ ਬੋਲਦੇ ਹੋ, ਤੁਹਾਨੂੰ ਥੋੜਾ ਉਹ ਸੋਚੋ।
ਨਹੀਂ ਜੀ, ਨਹੀਂ ਜੀ, ਹੁਣ ਜੋ ਉਸਨੇ ਕੰਮ ਗੁਰੂ ਘਰ ਦੇ ਵਿੱਚ ਕੀਤਾ ਅਤੇ ਉਸ ਨੇ ਜੋ ਕੁਛ ਕੀਤਾ ਗੁਰੂ ਘਰ ਦੇ ਵਿੱਚ ਕੰਮ ਕੀਤਾ, ਤਾਂ ਉਸਨੂੰ ਉਸਦੀ ਕੀਤੀ ਦੀ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਕਿ ਨਹੀਂ ਮਿਲਣੀ ਚਾਹੀਦੀ, ਦੱਸੋ?
ਨਹੀਂ, ਕੁਛ ਨਹੀਂ ਕੀਤਾ, ਗੁਰੂ ਘਰ ਕੈਮਰੇ ਲੱਗੇ ਹੋਏ ਆ, ਐ ਕੁਛ ਨਹੀਂ ਕੀਤਾ, ਉਹ ਤਾਂ ਵੈਸੇ ਹੀ।
ਨਹੀਂ ਜੀ, ਨਹੀਂ ਜੀ, ਅਸੀਂ ਕੈਮਰਿਆਂ ਦੀ ਗੱਲ ਨਹੀਂ ਕਰਦੇ, ਸਾਡੇ ਕੋਲੇ ਪੁਖਤਾ ਸਬੂਤ ਨੇ ਸਾਡੇ ਕੋਲੇ ਸਾਰੇ।
ਐ ਨਹੀਂ ਹੁੰਦਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਖੜੇ ਹੋ ਜੋ ਰੂਮ ਖਾਲੀ ਕਰ ਦਿਓ ਗੁਰੂ ਘਰ ਹੈ ਨਾ, ਐਵੇਂ ਨਹੀਂ ਹੁੰਦਾ।
ਨਹੀਂ ਜੀ, ਜਾਂ ਤਾਂ ਦੇਖੋ ਜੀ, ਜਾਂ ਤਾਂ ਹੁਣ ਰੂਮ ਖਾਲੀ ਕਰ ਦਿਓ ਅਤੇ ਜਾਂ ਫਿਰ ਤੁਸੀਂ ਇੱਕ ਕੰਮ ਕਰੋ ਵੀ ਜਾਂ ਫਿਰ ਮੇਰੇ ਨਾਲ ਚੱਲੋ ਤੁਸੀਂ, ਮੈਂ ਗੱਡੀ ਲੈ ਕੇ ਆ ਜਾਂਦਾ, ਤੁਸੀਂ ਬੋਝ ਨੇ, ਤੁਸੀਂ ਕਿਹੜਾ ਦੱਸਣਾ ਉਸਨੂੰ।
ਹਾਂ। ਨਹੀਂ, ਫਿਰ ਤੁਸੀਂ ਤਾਂ ਆਪਦਾ ਫਾਇਦਾ ਸੋਚਦੇ ਹੋ, ਮਤਲਬ ਕਿ ਉਹਨਾਂ ਨੇ ਗਲਤੀ ਕਰਤੀ ਚਲੋ ਹਨਾ, ਫਿਰ ਤੁਸੀਂ ਵੀ ਮੈਨੂੰ ਉਹ ਕਰੋਗੇ, ਅਗਰ ਮੈਂ ਪਿੰਡ 'ਚ ਰੌਲਾ ਪਾਤਾ ਫਿਰ?
ਪਿੰਡ 'ਚ ਰੌਲਾ ਤੁਸੀਂ ਕੀ ਪਾ ਦੋਗੇ? ਮੈਂ ਪਿੰਡ 'ਚ ਰੌਲਾ ਪਾ ਕੇ ਤੁਹਾਨੂੰ ਇੱਥੇ ਖਾਲੀ ਕਰਵਾ ਦਿੰਦਾ, ਮੈਂ ਤੁਹਾਨੂੰ ਜਾਓ ਆਪਦੇ ਜਿੱਥੇ ਮਰਜ਼ੀ ਜਾਓ।
ਅਸੀਂ ਐਵੇਂ ਕਿਵੇਂ ਚੱਲ ਜੀ, ਐਵੇਂ ਨਹੀਂ ਜਾ ਸਕਦੇ।
ਕਿਵੇਂ ਜਾਓਗੇ ਫਿਰ ਤੁਸੀਂ ਦੱਸੋ?
ਅਸੀਂ ਐਵੇਂ ਕਿਵੇਂ ਚੱਲ ਜੇ, ਸਾਡਾ ਵੀ ਕੋਈ ਉਹ ਹੁੰਦਾ ਹੈ, ਇੱਕਦਮ ਥੋੜ੍ਹੀ ਨਾ ਖੜੇ ਹੋਵਾਂਗੇ, ਸਾਨੂੰ ਵੀ ਕੋਈ ਹੋਰ ਗੁਰੂ ਘਰ ਦੇਖਣਾ ਪਊਗਾ, ਫੇਰ ਜਾਵਾਂਗੇ ਅਸੀਂ।
ਦੱਸੋ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੂੰ ਮੇਰੇ ਨਾਲ ਲਾ ਲਾ ਯਾਰੀ ਅਤੇ ਤੇਰੀ ਹੋ ਜੂਗੀ, ਤੇਰੇ ਵਾਰੇ ਨਿਆਰੇ ਹੋ ਜਾਣਗੇ ਤੇਰੇ, ਦੱਸ।
ਨਾ ਨਾ, ਮੈਨੂੰ ਤਾਂ ਜ਼ਰੂਰਤ ਨਹੀਂ ਹੈਗੀ।
ਤੇ ਮੈਨੂੰ ਜ਼ਰੂਰਤ ਹੈ ਜੀ, ਫਿਰ ਤੁਹਾਨੂੰ ਜ਼ਰੂਰਤ ਹੈ ਤਾਂ ਮੈਨੂੰ ਜ਼ਰੂਰਤ ਹੈ, ਫਿਰ ਦੱਸੋ।
ਦੇਖੋ ਜੀ, ਤੁਸੀਂ ਆਪਦੀਆਂ ਹਰਕਤਾਂ ਤੋਂ ਨਾ ਬਾਜ਼ ਆ ਜਾਓ, ਐਦਾਂ ਇਹੋ ਜਿਹਾ ਕੁਛ ਨਾ ਉਹ ਕਰੋ, ਠੀਕ ਆ।
ਮੈਂ ਹੈਗਾ ਜੀ ਪ੍ਰਧਾਨ ਇੱਥੋਂ ਦਾ ਜੀ, ਮੈਂ ਜੋ ਕੁਛ ਕਰੂੰਗਾ ਉਹ ਫਿਰ।
ਪ੍ਰਧਾਨ ਹੈ ਤਾਂ ਇਹਦਾ ਮਤਲਬ ਤੁਸੀਂ ਜੋ ਮਰਜ਼ੀ ਕਰਦੇ ਰਹੋਗੇ, ਹੈਂ?
ਤੇ ਫਿਰ ਤੁਸੀਂ ਗੁੱਸੇ ਹੁੰਦੇ ਹੋ, ਜਦ ਕੀ ਕਰ ਲਓਗੇ ਤੁਸੀਂ ਗੁੱਸੇ ਹੋ ਕੇ ਮੈਨੂੰ ਦੱਸੋ।
ਕੋਈ ਨਹੀਂ, ਉਹਨਾਂ ਨੂੰ ਸਮਝਾਵਾਂਗੇ ਜੋ ਵੀ ਹੈ, ਪਰ ਤੁਸੀਂ ਇਹ ਕੰਮ ਨਾ ਕਰੋ, ਠੀਕ ਹੈ।
ਇਹ ਤਾਂ ਗੱਲ ਗੱਲ ਬਣੀ ਨਹੀਂ ਜੀ, ਤੁਸੀਂ ਦੱਸੋ।
ਨਹੀਂ, ਮੇਰੇ ਬੱਚੇ ਵੱਡੇ ਵੱਡੇ ਹੋ ਰਹੇ ਆ, ਬਰਾਬਰ ਦੇ ਹੋ ਰਹੇ, ਉਹਨਾਂ ਨੂੰ ਮੈਂ ਕੱਲ੍ਹ ਨੂੰ ਕੀ ਜਵਾਬ ਦੇਵਾਂਗੀ?
ਕੱਲ੍ਹ ਨੂੰ ਜਵਾਬ ਦੇਣ ਦੀ ਗੱਲ ਨਹੀਂ ਜੀ, ਤੁਹਾਡੀ ਜੋ ਪਿੰਡ 'ਚ ਇੱਕ ਬੰਦੇ ਨਾਲ ਤੁਹਾਡੀ ਯਾਰੀ ਹੈਗੀ ਉਹਦੇ ਬਾਰੇ ਜੇ ਮੈਂ ਹੁਣ ਤੁਹਾਨੂੰ ਦੱਸਾਂ ਫਿਰ।
ਮੇਰੀ ਕਿਸੇ ਨਾਲ ਨਹੀਂ ਹੈਗੀ।
ਯਾਰੀ ਹੈਗੀ ਜੀ, ਮੇਰੇ ਖਾਸ ਬੰਦੇ ਨਾਲ ਯਾਰੀ ਹੈਗੀ ਤੁਹਾਡੀ, ਉਹ ਮੈਨੂੰ ਆਪ ਦੱਸਦਾ ਕਿ ਮੇਰੀ ਉਹ ਬਾਬੇ ਦੇ ਘਰ ਦੇ ਨਾਲ ਯਾਰੀ ਹੈ ਮੇਰੀ।
ਆਹ ਲੋਕ ਤਾਂ ਐਵੇਂ ਬਣਾਉਂਦੇ ਰਹਿੰਦੇ।
ਫਿਰ ਲੋਕਾਂ ਨੂੰ ਹੁਣ ਕੀ ਕਰਾਂ ਜੀ, ਦੱਸੋ ਫਿਰ। ਤੁਸੀਂ ਉਹਦੇ ਨਾਲ ਕਰ ਸਕਦੇ ਹੋ ਤੇ ਮੇਰੇ ਨਾਲ ਕਰਨ ਦੇ ਵਿੱਚ ਤੁਹਾਨੂੰ ਕੋਈ ਕੀ ਪ੍ਰੋਬਲਮ ਕੀ ਹੈ, ਸਮੱਸਿਆ ਕੀ ਹੈ, ਪਹਿਲਾਂ ਮੈਨੂੰ ਇਹ ਦੱਸੋ।
ਮੈਂ ਕਿਸੇ ਨਾਲ ਕੁਛ ਨਹੀਂ ਕਰਦੀ।
ਮਤਲਬ ਤੁਸੀਂ ਨਹੀਂ ਮੰਨਣਾ ਤੁਸੀਂ, ਚਲੋ ਪੰਚਾਇਤ ਲੈ ਕੇ ਆਉਂਦਾ ਜੀ, ਫਿਰ ਇੱਥੇ ਆ ਕੇ ਕਰਦੇ ਹਾਂ ਗੱਲ
ਕਾਹ ਤੋਂ ਲੈ ਕੇ ਆਉਣੇ ਪੰਚਾਇਤ?
ਅਤੇ ਫਿਰ ਫਿਰ ਮੰਨੋ ਮੇਰੀ ਗੱਲ ਨੂੰ, ਫਿਰ ਦੱਸੋ ਦਿੱਕਤ ਕਿੱਥੇ, ਦੱਸੋ ਮੰਨੋ।
ਤੇ ਦਿੱਕਤ ਹੀ ਹੈ, ਬੱਚੇ ਹੈਗੇ ਏਡੇ ਏਡੇ, ਉਹ ਥੋੜ੍ਹੀ ਨਾ ਹੁੰਦਾ ਮੈਂ ਬਾਹਰ ਅੰਦਰ ਜਾਊਂ, ਚੰਗੀ ਲੱਗਦੀ ਹੈ ਏਦਾਂ ਕੁਛ ਕਰਦੀ ਮੈਂ?
ਚਲੋ ਮੈਂ ਪਿਆਰ ਨਾਲ ਕਹਿ ਰਿਹਾ ਗੱਲ, ਮੈਂ ਤੁਹਾਡੇ ਨਾਲ ਜ਼ਬਰਦਸਤੀ ਥੋੜ੍ਹੀ ਤੁਹਾਡਾ।
ਹਾਂ, ਤੇ ਮੈਂ ਵੀ ਤੁਹਾਨੂੰ ਪਿਆਰ ਨਾਲ ਸਮਝਾ ਰਹੀ ਹਾਂ।
ਸਮਝਾਓ ਨਾ ਜੀ, ਤੁਸੀਂ ਇਸ ਚੀਜ਼ ਦਾ ਹੱਲ ਕੱਢੋ, ਇਸ ਚੀਜ਼ ਦਾ ਹੱਲ ਕੱਢੋ ਤੁਸੀਂ, ਸਮਝਾਉਣ ਵਾਲੀ ਗੱਲ ਨਹੀਂ ਜੀ।
ਇਹ ਤਾਂ ਫਿਰ ਤੁਸੀਂ
ਸਮ ਹੂੰ ਸੋਚ ਕੇ ਦੱਸ ਦਿਓ ਮੈਨੂੰ, ਮੇਰਾ ਨੰਬਰ ਇਹੀ ਹੈ ਜੀ, ਸੋਚ ਕੇ ਕੋਈ ਨਹੀਂ ਪਰਦੇ ਨਾਲ ਦੱਸ ਦਿਓ ਮੈਨੂੰ। ਠੀਕ ਹੈ, ਓਕੇ, ਕੱਟਦਾ ਫੋਨ ਮੈਂ।
ਹਮ।